ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਪੱਛਮ ਬਿਹਾਰ ਵਾਲਿਓ, ਆਪਾਂ ਸਭ ਤੋਂ ਪਹਿਲਾਂ ਹੁਕਮਨਾਮੇ ਦੀ ਵਿਚਾਰ ਕਰ ਲਈਏ। ਉਸ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਬਾਕੀ ਦੀਆਂ ਵਿਚਾਰਾਂ ਕਰਾਂਗੇ, ਕਿਉਂਕਿ ਸਾਧ ਸੰਗਤ ਜੀ ਆਪ ਜੀ ਨੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਸੰਬੰਧ ਵਿੱਚ ਸਾਧ ਸੰਗਤ ਜੀ ਇਹ ਸਮਾਗਮ ਉਲੀਕਿਆ ਹੈ। ਤੋ ਪੱਛਮ ਬਿਹਾਰ ਵਾਲਿਓ, ਆਓ ਸਭ ਤੋਂ ਪਹਿਲਾਂ ਆਪਾਂ ਹੁਕਮਨਾਮੇ ਦੀ ਵਿਚਾਰ ਕਰੀਏ। ਸਾਨੂੰ ਸਾਧ ਸੰਗਤ ਜੀ ਕਿੰਨਾ ਸੋਹਣਾ ਉਪਦੇਸ਼ ਕਰਦੇ ਨੇ ਗੁਰੂ ਪੰਜਵੇਂ ਪਾਤਸ਼ਾਹ ਜੀ, ਗੁਰੂ ਦੇ ਪਿਆਰੋ, ਜਿਨ੍ਹਾਂ ਨੇ ਸਾਨੂੰ ਸੁੱਖਾਂ ਦੀ ਮਣੀ ਦਿੱਤੀ ਕਿ ਭਾਈ ਇਹ ਸੁੱਖਾਂ ਦੀ ਮਣੀ ਹੈ। ਸਾਧ ਸੰਗਤ ਜੀ, ਮਣੀ ਨੂੰ ਲੋਕ ਤਰਸਦੇ ਆ ਵੀ ਸਾਨੂੰ ਮਣੀ ਪ੍ਰਾਪਤ ਹੋ ਜਾਵੇ। ਕਈ ਵਾਰੀ ਸਾਧ ਸੰਗਤ ਜੀ ਇੱਛਾਧਾਰੀ ਜਿੱਥੇ ਵੀ ਸੱਪ ਰਹਿੰਦੇ ਆ, ਇੱਛਾਧਾਰੀ ਜਿੱਥੇ ਵੀ ਵਾਸਾ ਕਰਦੇ ਆ, ਉਹਨਾਂ ਦੇ ਕੋਲੇ ਮਣੀ ਹੁੰਦੀ ਹੈ। ਉਹ ਮਣੀ ਜਿਹਦੇ ਘਰੇ ਆ ਜਾਵੇ ਸਾਧ ਸੰਗਤ ਜੀ, ਉਹਦੀਆਂ 9 ਨਿਧੀਆਂ 18 ਸਿੱਧੀਆਂ ਹੋ ਜਾਂਦੀਆਂ। ਪਰ ਇੱਥੇ ਗੁਰੂ ਪਾਤਸ਼ਾਹ ਜੀ ਨੇ ਸੁੱਖਾਂ ਦੀ ਮਣੀ ਉਚਾਰਨ ਕੀਤੀ। ਪੰਜਵੇਂ ਪਾਤਸ਼ਾਹ ਜੀ ਨੇ ਕਹਿਣਾ ਕੀਤਾ ਵੀ ਜਿਹੜਾ ਸੁੱਖਾਂ ਦੀ ਮਣੀ ਦਾ ਜਾਪ ਕਰੂਗਾ ਜਾਂ ਸੁਣੂਗਾ ਭਾਈ, ਇਹਨੂੰ ਸਰਵਣ ਕਰੂਗਾ। ਜੇ ਕੋਈ ਪੜ੍ਹ ਨਹੀਂ ਸਕਦਾ, ਸੁਣ ਤਾਂ ਸਕਦਾ ਨਾ। ਜਿਹੜਾ ਸੁਣੂਗਾ ਭਾਈ, ਉਹਦੇ 24,000 ਸਵਾਸ ਸਫਲ ਹੋ ਜਾਣਗੇ, ਉਹਦੀਆਂ ਭਟਕਣਾਂ ਸਾਰੀਆਂ ਖਤਮ ਹੋ ਜਾਣਗੀਆਂ। ਆਓ ਗੁਰੂ ਦੇ ਪਿਆਰਿਓ, ਆਪਾਂ ਵਿਚਾਰ ਕਰੀਏ। ਸਾਰੀਆਂ ਸੰਗਤਾਂ ਸਾਧ ਸੰਗਤ ਜੀ ਝੋਲੀਆਂ ਅੱਡ ਕੇ ਬੈਠੋ ਤੇ ਸਾਧ ਸੰਗਤ ਜੀ ਆਪਣੇ ਮੁਖ ਤੋਂ ਬੋਲੋ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ। ਫੇਰ ਸਾਧ ਸੰਗਤ ਜੀ ਇੱਕ ਵਾਰੀ ਆਖੋ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ, ਤੇਰਾ ਸਭ ਸਦਕਾ। ਜਿਨ੍ਹਾਂ ਨੇ ਸਾਧ ਸੰਗਤ ਜੀ ਗੁਰਬਾਣੀ ਦਾ ਜਹਾਜ਼ ਬਣਾਇਆ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨਹਾਰ। ਜੋ ਵੀ ਭਾਈ ਤੈਨੂੰ ਸ਼ਰਧਾ ਭਾਈ, ਇਹਦੀ ਟਿਕਟ ਨਹੀਂ ਕੋਈ, ਇਹਦੀ ਟਿਕਟ ਤਾਂ ਇਹੀ ਆ ਭਾਈ ਤੂੰ ਪਰਮਾਤਮਾ ਦਾ ਨਾਮ ਜਪ। ਜੋ ਵੀ ਤੇਰੀ ਸ਼ਰਧਾ ਭਾਈ ਤਨ ਮਨ ਲਾ ਕੇ ਤੂੰ ਥੋੜ੍ਹਾ ਬਹੁਤਾ ਕੁਛ ਨਾ ਕੁਛ ਤਾਂ ਜਾਪ ਜਪਿਆ ਕਰ। ਗੁਰੂ ਪਾਤਸ਼ਾਹ ਜੀ ਬਖਸ਼ਾ ਕਹਿੰਦੇ ਨੇ। ਇਹ ਗੁਰੂ ਉਹ ਆ ਸਾਧ ਸੰਗਤ ਜੀ ਜਿਹੜੇ ਬੰਨੇ ਲਾਉਣ ਵਾਲੇ ਗੁਰੂ ਸਾਹਿਬ ਜੀ ਪਾਰ ਉਤਾਰਨਹਾਰ। ਇਹ ਪਾਰ ਤਾਰਦੇ ਸਾਧ ਸੰਗਤ ਜੀ, ਰਸਤੇ ਦੇ ਵਿੱਚ ਨਹੀਂ ਰੱਖਦੇ ਗੇ। ਆਓ ਸਾਧ ਸੰਗਤ ਜੀ ਆਪਾਂ ਇਹਨਾਂ ਦੀਆਂ ਵਿਚਾਰਾਂ ਕਰੀਏ।
ਸਤਿਨਾਮ ਸ੍ਰੀ ਵਾਹਿਗੁਰੂ ਜੀ। ਮਹੱਲਾ ਪੰਜਵਾਂ। ਜਾਂ ਕੈ ਸਿਮਰਨ ਸੁਖ ਨਿਵਾਸ, ਭਈ ਕਲਿਆਣ ਦੁਖ ਹੋਵਤ ਨਾਸ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਮੋਹਰਾਂ ਲਾਉਂਦੇ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ, ਜਾਂ ਕੈ ਸਿਮਰਨ ਸੂਖ ਨਿਵਾਸ। ਜਿਹਦਾ ਭਾਈ ਪਾਤਸ਼ਾਹ ਕਹਿੰਦੇ ਭਾਈ ਤੁਸੀਂ ਸਿਮਰਨ ਕਰਿਆ ਕਰੋ ਉਸ ਪਰਮਾਤਮਾ ਨੂੰ, ਅਕਾਲ ਪੁਰਖ ਨੂੰ, ਉਹਨੂੰ ਸਿਮਰੀ ਜਾਇਆ ਕਰੋ। ਸਾਧ ਸੰਗਤ ਜੀ, ਜਿਵੇਂ ਸੁਖਮਨੀ ਸਾਹਿਬ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਪਹਿਲੀ ਅਸ਼ਟਪਦੀ ਵਿੱਚ ਦੱਸਿਆ ਕਿ ਸੁੱਖ ਜੇ ਪਾਉਣਾ ਚਾਹੁੰਦੇ ਆ ਭਾਈ ਤੁਸੀਂ ਫੇਰ ਸਿਮਰੋ ਸਿਮਰ ਸਿਮਰ ਸੁਖ ਪਾਵੋ। ਫੇਰ ਅੱਗੇ ਕਹਿੰਦੇ ਆ ਸਾਧ ਸੰਗਤ ਜੀ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਘਰਾਂ ਦੇ ਕਲੇਸ਼ ਦੁੱਖ ਦਲਿੱਦਰ ਸਾਰੇ ਦੂਰ ਹੋ ਜਾਣਗੇ। ਇੱਥੇ ਇਹੀ ਮੋਹਰਾਂ ਲਾਉਂਦੇ ਨੇ ਸੱਚੇ ਪਾਤਸ਼ਾਹ ਜੀ, ਕਿਰਪਾ ਕਰਦੇ ਨੇ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਬਖਸ਼ਿਸ਼ਾਂ ਕਰਦੇ ਨੇ ਸਾਧ ਸੰਗਤ ਜੀਓ। ਜਾਂ ਕਾ ਸਿਮਰਨ ਸੂਖ ਨਿਵਾਸ। ਅੱਗੇ ਸਾਧ ਸੰਗਤ ਜੀ ਕਹਿੰਦੇ ਆ ਭਈ ਕਲਿਆਣ ਦੁੱਖ ਹੋਵਤ ਨਾਸ। ਸਿਮਰਨ ਦੇ ਨਾਲ ਸਾਧ ਸੰਗਤ ਜੀ ਸਾਨੂੰ ਕੀ ਹੋ ਜਾਊਗਾ? ਸਾਡੀ ਕਲਿਆਣ ਹੋ ਜਾਊਗੀ, ਦੁੱਖਾਂ ਦਾ ਨਾਸ ਹੋ ਜਾਊਗਾ। ਸਾਧ ਸੰਗਤ ਜੀ, ਜਿਹੜੇ ਸਾਧ ਸੰਗਤ ਜੀ ਅਸੀਂ ਦੁੱਖਾਂ ਦੇ ਰੋਗੀ ਹੋਏ ਪਏ ਹਾਂ ਸਾਧ ਸੰਗਤ ਜੀ, ਕਦੇ ਉਸ ਬਾਬੇ ਤੋਂ ਹੱਥ ਹੌਲਾ ਕਰਵਾ ਲਿਆ, ਕਦੇ ਉਸ ਬਾਬੇ ਕੋਲੋਂ ਲੈਂਚੀਆਂ ਲੈ ਆਂਦੀਆਂ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਕਹਿੰਦੇ ਆ ਬਾਣੀ ਤੇਰੇ ਦੁੱਖਾਂ ਦਾ ਨਾਸ ਕਰਨ ਹੋਊਗੀ। ਸਾਧ ਸੰਗਤ ਜੀ, ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤਾ ਮਿਟਾਈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤਾ ਮਿਟਾਈ। ਸਾਧ ਸੰਗਤ ਜੀ, ਇਹ ਤੇਰੀਆਂ ਚਿੰਤਾਵਾਂ, ਤੇਰੇ ਦੁੱਖ ਰੋਗ ਦੂਰ ਕਰ ਦੂਗੀ। ਸਾਧ ਸੰਗਤ ਜੀ ਅੱਗੇ ਬਖਸ਼ਿਸ਼ਾਂ ਕਰਦੇ ਨੇ, ਆਨੰਦ ਕਰੋ ਪ੍ਰਭ ਕੇ ਗੁਣ ਗਾਵੋ। ਸਾਧ ਸੰਗਤ ਜੀ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ, ਕਹਿੰਦੇ ਭਾਈ ਜੇ ਪ੍ਰਭੂ ਦੇ ਤੁਸੀਂ ਗੁਣ ਗਾਵੋਗੇ, ਸੱਚੇ ਪਾਤਸ਼ਾਹ ਦੇ ਗੁਣ ਗਾਵੋਗੇ, ਸਦਾ ਹੀ ਆਨੰਦ ਕਰੋ ਭਾਈ, ਆਨੰਦ ਵਿੱਚ ਰਹੋ। ਸਾਧ ਸੰਗਤ ਜੀ ਆਨੰਦ ਕਰੋ, ਸਾਧ ਸੰਗਤ ਜੀ ਪ੍ਰਭ ਕੇ ਗੁਣ ਗਾਵੋ। ਫਿਰ ਦੁੱਖਾਂ ਝੱਲਣ ਦੀ ਸਾਧ ਸੰਗਤ ਦੁੱਖਾਂ ਦੀ ਕੋਈ ਵੀ ਜ਼ਰੂਰਤ ਨਹੀਂ, ਵਿੱਚ ਦੁੱਖਾਂ ਦਾ ਕੋਈ ਰੋਲ ਨਹੀਂ ਗਾ। ਤੁਸੀਂ ਹਮੇਸ਼ਾ ਲਈ ਆਨੰਦ ਦੇ ਵਿੱਚ ਰਹੋਗੇ ਤੇ ਭਾਈ ਪ੍ਰਭੂ ਕੇ ਗੁਣ ਗਾਓ। ਸਾਧ ਸੰਗਤ ਜੀ, ਅੱਗੇ ਬਖਸ਼ਿਸ਼ਾਂ ਕਰਦੇ ਨੇ, ਸਤਿਗੁਰ ਆਪਣਾ ਸਦ ਸਦਾ ਮਨਾਵੋ। ਭਾਈ ਸਿਮਰੀ ਜਾਇਆ ਕਰੋ, ਸਿਮਰੀ ਜਾਇਆ ਕਰੋ ਸਾਧ ਸੰਗਤ ਜੀ। ਇਸ ਕਰਕੇ ਗੁਰੂ ਦੇ ਪਿਆਰਿਓ, ਸਤਿਗੁਰ ਨੂੰ ਮਨਾਓ, ਬੰਦਿਆਂ ਦਾ ਖਹਿੜਾ ਛੱਡ ਦਿਓ, ਦੇਹੀਆਂ ਦਾ ਖਹਿੜਾ ਛੱਡ ਦਿਓ। ਅੱਜ ਬਾਬਾ ਸਾਧ ਸੰਗਤ ਜੀ ਇੱਕ ਵੇਖਿਆ, ਕੱਲ੍ਹ ਨੂੰ ਇਹਦਾ ਮੂੰਹ ਵਿੰਗਾ ਹੋ ਜਾਊਗਾ ਸਾਧ ਸੰਗਤ ਜੀ, ਕੱਲ੍ਹ ਨੂੰ ਦੂਜੇ ਕੋਲੇ ਜਾਓਗੇ। ਨਾ ਭਾਈ, ਆਪਣੇ ਗੁਰੂ ਨੂੰ ਇੱਕ ਨੂੰ ਮਨਾ ਲਓ, ਇੱਕ ਨੂੰ ਮਨਾ ਲਓ ਸਾਧ ਸੰਗਤ ਜੀ। ਫਰੀਦਾ ਜੇ ਤੂੰ ਮੇਰਾ ਹੋ ਰਹੇ, ਸਭ ਜਗ ਤੇਰਾ ਹੋਏ। ਫਰੀਦਾ ਜੇ ਤੂੰ ਮੇਰਾ ਹੋ ਰਹੇ, ਸਭ ਜਗ ਤੇਰਾ ਹੋਏ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਬਖਸ਼ਿਸ਼ਾਂ ਕਰਦੇ ਨੇ, ਫਰੀਦਾ ਤੂੰ ਮੇਰਾ ਹੋ ਜਾ, ਸਾਰੀ ਦੁਨੀਆ ਤੇਰੇ ਵੱਲ ਕਰ ਦੂੰਗਾ ਮੈਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਹਿੰਦੇ ਆ ਸਤਿਗੁਰ ਆਪਣਾ ਸਦ ਸਦਾ ਮਨਾਵੋ, ਸਦਾ ਹੀ ਉਹਦੇ ਗੁਣ ਗਾਈ ਜਾਓ ਸਾਧ ਸੰਗਤ ਜੀ। ਪਰਮਾਤਮਾ ਤੁਹਾਡੇ ਦੇ ਨਾਲ ਹਮੇਸ਼ਾ ਲਈ ਖੁਸ਼ ਆ ਸਾਧ ਸੰਗਤ ਜੀ। ਅੱਗੇ ਵਿਸ਼ਰਾਮ ਕਰਦੇ ਨੇ, ਰਹਾਓ, ਅੱਗੇ ਬਖਸ਼ਿਸ਼ਾਂ ਕਰਦੇ ਨੇ। ਸਤਿਗੁਰ ਕਾ ਸੱਚ ਸ਼ਬਦ ਕਮਾਵੋ। ਇੱਥੇ ਗੁਰੂ ਪਾਤਸ਼ਾਹ ਜੀ ਕਹਿੰਦੇ ਭਾਈ ਤੁਸੀਂ ਸ਼ਬਦ ਦੀ ਵਿਚਾਰ ਕਰੋ, ਸਤਿਗੁਰ ਕਾ ਸੱਚ, ਸੱਚਾ ਸ਼ਬਦ ਕਮਾਵੋ, ਝੂਠਿਆਂ ਦੇ ਮਗਰ ਨਾ ਲੱਗੋ। ਸਤਿਗੁਰੂ ਕਾ ਸੱਚ ਸ਼ਬਦ ਕਮਾਵੋ। ਸਾਧ ਸੰਗਤ ਜੀ, ਜਿਵੇਂ ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ ਸਾਧ ਸੰਗਤ ਜੀ, ਕਹਿੰਦੇ ਜਿਨ੍ਹਾਂ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਓਏ ਮਾਨਸ ਜੂਨ ਨਾ ਆਖੀਐਨ, ਪਸ਼ੂ ਢੋਰ ਗਵਾਰ। ਜਿਨ੍ਹਾਂ ਨੇ ਸਾਧ ਸੰਗਤ ਜੀ ਸ਼ਬਦ ਦੀ ਵਿਚਾਰ ਨਹੀਂ ਕੀਤੀ ਸਾਧ ਸੰਗਤ ਜੀ, ਜਿਨ੍ਹਾਂ ਸਤਿਗੁਰ ਪੁਰਖ ਨਾ ਸੇਵਿਓ, ਆਪਣੇ ਗੁਰੂ ਦੀ ਸੇਵਾ ਨਹੀਂ ਕੀਤੀ, ਸ਼ਬਦ ਦੀ ਵਿਚਾਰ ਨਹੀਂ ਕੀਤੀ, ਉਹ ਬੰਦਿਆਂ ਦੀ ਜੂਨ ਵਿੱਚ ਨਹੀਂ। ਓਏ ਮਾਨਸ ਜੂਨ ਨਾ ਆਖੀਐ, ਉਹ ਬੰਦਿਆਂ ਦੀ ਗਿਣਤੀ ਵਿੱਚ ਨਹੀਂ। ਕਹਿੰਦੇ ਕਿਹੜੇ ਪਸ਼ੂ, ਪਸ਼ੂ ਵੀ ਸਾਧ ਸੰਗਤ ਜੀ ਚੰਗੇ ਆ। ਅੱਗੇ ਕਹਿੰਦੇ ਢੋਰ, ਕਹਿੰਦੇ ਮਰੇ ਹੋਏ ਪਸ਼ੂ ਦੇ ਬਰਾਬਰ ਆ ਸਾਧ ਸੰਗਤ ਜੀ, ਉਹ ਗਵਾਰ ਆ ਸਾਧ ਸੰਗਤ ਜੀ, ਮਰੇ ਹੋਏ ਪਸ਼ੂ ਦੇ ਸਾਧ ਸੰਗਤ ਜੀ ਬਰਾਬਰ ਸਾਧ ਸੰਗਤ ਜੀ, ਪਸ਼ੂ ਢੋਰ ਗਵਾਰ। ਸਾਧ ਸੰਗਤ ਜੀ ਅੱਗੇ ਇਸ ਤਰ੍ਹਾਂ ਬਖਸ਼ਿਸ਼ਾਂ ਕਰਦੇ ਨੇ, ਸਤਿਗੁਰ ਕਾ ਸੱਚ ਸ਼ਬਦ ਕਮਾਵੋ। ਆਪਾਂ ਸਾਧ ਸੰਗਤ ਜੀ ਸ਼ਬਦ ਦੀ ਵਿਚਾਰ ਹੀ ਕਰਨੀ, ਸੱਚੇ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ। ਤੇ ਫਿਰ ਅੱਗੇ ਸੋਹਣਾ ਸਾਧ ਸੰਗਤ ਜੀ ਸਾਨੂੰ ਉਪਦੇਸ਼ ਕਰਦੇ ਨੇ, ਥਿਰ ਕਰ ਬੈਠੇ ਪ੍ਰਭੂ ਆਪਣਾ ਪਾਵੋ। ਹੁਣ ਇੱਥੇ ਸਾਧ ਸੰਗਤ ਜੀ ਕਿੰਨਾ ਪਿਆਰਾ ਉਹਨਾਂ ਨੇ ਬਚਨ ਕਿਹਾ, ਕਹਿੰਦੇ ਥਿਰ ਕਰ ਬੈਠੇ ਪ੍ਰਭੂ ਆਪਣਾ ਪਾਵੋ। ਭਾਈ ਘਰ ਹੀ ਬੈਠੇ ਰਹੋ, ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਆਪਣੇ ਘਰ ਹੀ ਬੈਠੇ ਚੌਂਕੜਾ ਮਾਰੋ ਤੇ ਸਾਧ ਸੰਗਤ ਜੀ ਤੁਹਾਡੇ ਅੰਦਰ ਹੀ ਸੱਚੇ ਪਾਤਸ਼ਾਹ ਜੀ ਪ੍ਰਗਟ ਹੋ ਜਾਣਗੇ।
ਅੰਦਰ ਹੀ ਤੁਹਾਨੂੰ ਪਤਾ ਲੱਗ ਜੂ ਵੀ ਮਨਾ ਅਸੀਂ ਕਿੱਥੇ ਕਿੱਥੇ ਚੌਂਕੀਆਂ ਭਰਦੇ ਰਹਿ ਗਏ, ਕਿੱਥੇ ਕਿੱਥੇ ਬਾਬਿਆਂ ਦੇ ਗੋਡੇ ਘੁੱਟਦੇ ਰਹਿ ਗਏ, ਕਿੱਥੇ ਕਿੱਥੇ ਅਸੀਂ ਡੱਬੇ ਭਰ ਭਰ ਕੇ ਦੁੱਧ ਦੇ ਲਿਜਾਂਦੇ ਰਹਿ ਗਏ। ਸਾਧ ਸੰਗਤ ਜੀ, ਇੱਥੇ ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਥਿਰ ਘਰ ਬੈਠੇ ਪ੍ਰਭੂ ਆਪਣਾ ਪਾਵੋ। ਘਰ ਹੀ ਸਾਧ ਸੰਗਤ ਜੀ ਆਪਣੇ ਗੁਰੂ ਸਾਹਿਬ ਜੀ ਨੂੰ ਹਿਰਦੇ ਰੂਪੀ ਘਰ ਦੇ ਵਿੱਚ ਹੀ ਆਪਾਂ ਵੇਖਾਂਗੇ, ਗੁਰੂ ਸਾਹਿਬ ਜੀ ਨਜ਼ਰ ਜ਼ਰੂਰ ਕਰਨਗੇ। ਅੱਗੇ ਸਾਧ ਸੰਗਤ ਜੀ ਹੋਰ ਬਹੁਤ ਪਿਆਰੀ ਗੱਲ ਬਖਸ਼ਿਸ਼ਾਂ ਕਰਦੇ ਨੇ, ਪਰ ਕਾ ਬੁਰਾ ਨਾ ਰਾਖੋ ਚੀਤ। ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ ਸਾਧ ਸੰਗਤ ਜੀ ਕਿ ਪਰਾਈ ਨਿੰਦਾ ਨਹੀਂ ਕਰਨੀ ਭਾਈ, ਪਰਾਇਆ ਬੁਰਾ ਨਹੀਂ ਤੱਕਣਾ ਗਾ। ਕਿਸੇ ਦਾ ਸਾਧ ਸੰਗਤ ਜੀ ਕੋਈ ਕਾਰਜ ਸਵਾਰਦਾ ਸਾਧ ਸੰਗਤ ਜੀ, ਉਹਨੂੰ ਦੁੱਖ ਨਹੀਂ ਦੇਣਾ ਗਾ। ਸਾਧ ਸੰਗਤ ਜੀ ਉਹਨੂੰ ਵੇਖ ਕੇ ਦੁਖੀ ਨਹੀਂ ਹੋਣਾ ਗਾ। ਦਿਲ ਦੇ ਵਿੱਚ ਸਾਧ ਸੰਗਤ ਜੀ ਦੁੱਖ ਨਹੀਂ ਇਹ ਰੱਖਣਾ ਗਾ ਕਿ ਇਹਦੀ ਚੜ੍ਹਾਈ ਕਿਉਂ ਹੋ ਗਈ। ਗੁਰੂ ਸਾਹਿਬ ਜੀ ਕਹਿੰਦੇ ਪਰ ਕਾ ਬੁਰਾ ਨਾ ਰਾਖੋ ਚੀਤ। ਫਿਰ ਜੇ ਤੁਸੀਂ ਭਾਈ ਪਰਾਏ ਬੰਦੇ ਦਾ ਬੁਰਾ ਨਹੀਂ ਚਿਤਵਦੇ, ਉਹਦੇ ਲਈ ਭਲਾ ਮੰਗਦੇ ਆ, ਉਹਦੀ ਵੀ ਤਰੱਕੀ ਵੇਖ ਕੇ ਕਹਿੰਦੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਅੱਗੇ ਕਹਿੰਦੇ ਨੇ ਤੁਮ ਕੋ ਦੁੱਖ ਨਹੀਂ ਭਾਈ ਮੀਤ। ਕਹਿੰਦੇ ਭਾਈ ਉਹ ਮੇਰੇ ਮਿੱਤਰੋ, ਫਿਰ ਤੁਹਾਨੂੰ ਦੁੱਖ ਦਾ ਕੋਈ ਵੀ ਸਾਧ ਸੰਗਤ ਜੀ ਸਵਾਸ ਨਹੀਂ ਹੋਊਗਾ, ਅਹਿਸਾਸ ਨਹੀਂ ਹੋਊਗਾ, ਤੁਹਾਡੇ ਲਾਗੇ ਦੁੱਖ ਨਹੀਂ ਆਉਣਗੇ। ਸਾਧ ਸੰਗਤ ਜੀ ਹਮੇਸ਼ਾ ਲਈ ਦੁੱਖਾਂ ਤੋਂ ਤੁਸੀਂ ਨਿਵਰਤੀ ਪਾ ਲਓਗੇ, ਪਰ ਕਿਸੇ ਦਾ ਬੁਰਾ ਨਾ ਕਰੋ ਸਾਧ ਸੰਗਤ ਜੀ। ਪਰ ਜਿਨ੍ਹਾਂ ਨੂੰ ਬੁਰਾ ਕਰਨ ਦੀ ਆਦਤ ਪੈ ਗਈ ਸਾਧ ਸੰਗਤ ਜੀ, ਸਾਧ ਸੰਗਤ ਜੀ ਜਿਵੇਂ ਕਿਸੇ ਕੁੱਤੇ ਨੂੰ ਸਾਧ ਸੰਗਤ ਜੀ ਕਿਸੇ ਮਾਸ ਵਾਲੀ ਦੁਕਾਨ ਦੇ ਉੱਤੇ ਸਾਧ ਸੰਗਤ ਜੀ ਮਾਸ ਖਾਣ ਦੀ ਆਦਤ ਪੈ ਜਾਂਦੀ ਹੈ, ਉਹ ਰੋਟੀ ਨਹੀਂ ਖਾਂਦਾ ਸਾਧ ਸੰਗਤ ਜੀ, ਉਹ ਮਾਸ ਹੀ ਖਾਂਦਾ। ਜਿਹਨੇ ਸਾਧ ਸੰਗਤ ਜੀ ਬੁਰਾ ਕਰਨਾ ਉਹਨੂੰ ਆਦਤ ਪਈ ਹੁੰਦੀ ਹੈ, ਉਹ ਜਿੰਨਾ ਚਿਰ ਕਿਸੇ ਦਾ ਬੁਰਾ ਨਹੀਂ ਕਰ ਲੈਂਦਾ ਸਾਧ ਸੰਗਤ ਜੀ, ਓਨਾ ਚਿਰ ਉਹਨੂੰ ਸਾਧ ਸੰਗਤ ਜੀ ਪ੍ਰਸ਼ਾਦ ਦਾ ਸਵਾਦ ਨਹੀਂ ਲੱਗਦਾ ਗਾ। ਪਰ ਅਖੀਰ ਸਾਧ ਸੰਗਤ ਜੀ ਜਿਹੜਾ ਬੀਜਣਾ ਸਾਧ ਸੰਗਤ ਜੀ ਇੱਕ ਦਿਨ ਆਪ ਨੂੰ ਹੀ ਵੱਢਣਾ ਪੈਣਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਬੁਰਾ ਕਰਨ ਵਾਲੇ ਦਾ ਤਾਂ ਨਹੀਂ ਬੁਰਾ ਹੁੰਦਾ ਸਾਧ ਸੰਗਤ ਜੀ, ਜੇ ਤੂੰ ਕਰ ਦੇਂਗਾ, ਪਰ ਸਾਹਿਬ ਜੀ ਕਿਰਪਾ ਕਰਨ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਇਹ ਇੱਕ ਦਿਨ ਤੈਨੂੰ ਹੀ ਤੇਰਾ ਬੀਜਿਆ ਵੱਢਣਾ ਪੈਣਾ ਸਾਧ ਸੰਗਤ ਜੀ। ਅੱਗੇ ਬਖਸ਼ਿਸ਼ਾਂ ਕਰਦੇ ਨੇ ਗੁਰੂ ਪਾਤਸ਼ਾਹ ਜੀ, ਹਰ ਹਰ ਤੰਤ ਮੰਤ ਗੁਰ ਦੀਨਾ। ਇਹ ਗੁਰੂ ਸਾਹਿਬ ਜੀ ਨੇ ਸਾਧ ਸੰਗਤ ਜੀ ਸਾਨੂੰ ਇੱਕ ਮੰਤਰ ਦਿੱਤਾ ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਇੱਕ ਟੂਣਾ ਦਿੱਤਾ ਹੈ, ਟੂਣਾ ਮੰਤਰ। ਇਸ ਟੂਣੇ ਦੇ ਉੱਤੇ ਆਪਾਂ ਕਹਿੰਦੇ ਫਲਾਣੇ 'ਤੇ ਟੂਣਾ ਕਰ ਦਈਏ, ਫਲਾਣੇ ਦੇ ਮੰਤਰ ਪੜ੍ਹ ਦਈਏ। ਇਸ ਗੁਰਬਾਣੀ ਦੇ ਮੰਤਰ ਤੋਂ ਵੱਡਾ ਕੋਈ ਦੁਨੀਆ ਦੇ ਉੱਤੇ ਸਾਧ ਸੰਗਤ ਜੀ ਮੰਤਰ ਨਹੀਂ ਗੁਰੂ ਦੇ ਪਿਆਰਿਓ, ਜਿਹੜਾ ਇਸ ਮੰਤਰ ਦੀ ਸਾਧ ਸੰਗਤ ਜੀ ਪੜ੍ਹਾਈ ਕਰਦਾ, ਇਸ ਮੰਤਰ ਦੀ ਵਿਚਾਰ ਕਰਦਾ। ਜੇ ਵਿਚਾਰ ਨਹੀਂ ਆਉਂਦੀ ਤਾਂ ਰੋਜ਼ ਇਹਨੂੰ ਲਾ ਕੇ ਸਰਵਣ ਕਰਦਾ ਸਾਧ ਸੰਗਤ ਜੀ। ਉਹਦੇ ਉੱਤੇ ਸਾਧ ਸੰਗਤ ਜੀ ਕਿਸੇ ਦਾ ਕੀਤਾ ਕਰਾਇਆ ਜਾਦੂ ਟੂਣਾ ਸਾਧ ਸੰਗਤ ਜੀ ਕੁਛ ਨਹੀਂ ਚੱਲਦਾ ਗੁਰੂ ਦੇ ਪਿਆਰਿਓ, ਉਹ ਉਲਟ ਹੋ ਜਾਂਦਾ ਸਾਧ ਸੰਗਤ ਜੀ। ਉਸੇ 'ਤੇ ਹੀ ਸਾਧ ਸੰਗਤ ਜੀ ਜੇ ਤੁਹਾਡੇ 'ਤੇ ਕੋਈ ਗੋਲੀ ਚਲਾਉਂਦਾ ਸਾਧ ਸੰਗਤ ਜੀ, ਉਹ ਬੈਕ ਹੀ ਗੋਲੀ ਸਾਧ ਸੰਗਤ ਜੀ ਚਲਾਉਣ ਵਾਲੇ 'ਤੇ ਚੱਲ ਪੈਂਦੀ ਹੈ। ਇਸ ਤਰ੍ਹਾਂ ਕਰਕੇ ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ। ਹਰ ਹਰ ਤੰਤ ਮੰਤ ਗੁਰ ਦੀਨਾ, ਇਹੋ ਸੁਖ ਨਾਨਕ ਅਨਦਿਨ ਚੀਨਾ। ਕਹਿੰਦੇ ਭਾਈ ਇਹੋ ਹੀ ਸੁੱਖ, ਇਹੀ ਸ਼ਬਦ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦਿਨ ਰਾਤ ਸਾਧ ਸੰਗਤ ਜੀ ਜਪਦੇ ਰਹਿੰਦੇ ਸੀ। ਦਿਨ ਰਾਤ, ਦਿਨ ਰਾਤ ਹੀ ਸਾਧ ਸੰਗਤ ਜੀ ਗੁਰੂ ਨਾਨਕ ਪਾਤਸ਼ਾਹ ਜੀ ਇਹ ਜਪਿਆ ਕਰਦੇ ਸਨ। ਸਾਧ ਸੰਗਤ ਜੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ। ਪੰਜਵੇਂ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ ਜਿਹੜੇ ਤੱਤੀਆਂ ਤਵੀਆਂ 'ਤੇ ਬੈਠੇ ਸਾਧ ਸੰਗਤ ਜੀ, ਤੱਤੀ ਤਵੀ ਵੀ ਸਾਧ ਸੰਗਤ ਜੀ ਉਹਨਾਂ ਨੂੰ ਕੁਛ ਨਾ ਕਰ ਸਕੀ। ਕਿਉਂ? ਉਹਨਾਂ ਨੇ ਸ਼ਬਦ ਦੀ ਕਮਾਈ ਕੀਤੀ ਸੀਗੀ। ਜਿਹੜੇ ਸ਼ਬਦ ਦੀ ਕਮਾਈ ਸਾਧ ਸੰਗਤ ਜੀ ਕਰ ਲੈਂਦੇ ਆ, ਉਹਨਾਂ ਨੂੰ ਤੱਤੀਆਂ ਤਵੀਆਂ ਕੀ ਕਹਿੰਦੀਆਂ ਸਾਧ ਸੰਗਤ ਜੀ, ਤੱਤੇ ਰੇਤ ਕੀ ਕਹਿੰਦੇ ਸਾਧ ਸੰਗਤ ਜੀ। ਉਹਦਾ ਤੱਤੀਆਂ ਤਵੀਆਂ ਸਾਧ ਸੰਗਤ ਜੀ ਉੱਤੇ ਬੈਠ ਕੇ ਵੀ ਸਾਧ ਸੰਗਤ ਜੀ ਇੱਕੋ ਹੀ ਗੱਲ ਆਖਦੇ ਨੇ ਸਾਧ ਸੰਗਤ ਜੀ, ਆਪਣੇ ਦਿਲੋਂ ਗੱਲ ਆਖਦੇ ਨੇ। ਕੀ ਆਖਦੇ ਨੇ ਸਾਧ ਸੰਗਤ ਜੀ? ਆਪ ਜੀ ਸਾਰੇ ਸਰਵਣ ਕਰਿਓ। ਸਾਧ ਸੰਗਤ ਜੀ ਕੀ ਕਹਿੰਦੇ ਨੇ? ਮਿੱਠਾ ਲੱਗਦਾ ਗੁਰੂ ਜੀ ਤੇਰਾ ਭਾਣਾ ਜੀ, ਮਿੱਠਾ ਲੱਗਦਾ, ਮਿੱਠਾ ਲੱਗਦਾ ਗੁਰੂ ਜੀ ਤੇਰਾ ਭਾਣਾ ਜੀ, ਮਿੱਠਾ ਲੱਗਦਾ। ਓ ਮਿੱਠਾ ਲੱਗਦਾ ਗੁਰੂ ਜੀ ਤੇਰਾ ਭਾਣਾ ਜੀ, ਮਿੱਠਾ ਲੱਗਦਾ, ਮਿੱਠਾ ਲੱਗਦਾ ਗੁਰੂ ਜੀ ਤੇਰਾ ਭਾਣਾ ਜੀ, ਮਿੱਠਾ ਲੱਗਦਾ। ਸਾਧ ਸੰਗਤ ਜੀ ਉਹ ਤਾਂ ਫਿਰ ਵੀ ਉਹਦਾ ਭਾਣਾ ਮਿੱਠਾ ਕਰਕੇ ਸਾਧ ਸੰਗਤ ਜੀ ਉੱਤੇ ਬੈਠੇ ਤੱਤੀ ਤਵੀ ਦੇ ਉੱਤੇ। ਸਾਧ ਸੰਗਤ ਜੀ ਇੱਥੇ ਹੋਰ ਇੱਕ ਪਿਆਰੀ ਗੱਲ ਆ ਸਾਧ ਸੰਗਤ ਜੀ, ਚੰਦੂ ਦਾ ਸਾਧ ਸੰਗਤ ਜੀ ਜਿਹੜਾ ਵਜ਼ੀਰ ਰੱਖਿਆ ਸੀ ਸਾਧ ਸੰਗਤ ਜੀ, ਚੰਦੂ ਦਾ ਜਿਹੜਾ ਬੰਦਾ ਰੱਖਿਆ ਸੀ ਸਾਧ ਸੰਗਤ ਜੀ, ਉਹ ਗੁਰੂ ਦੇ ਪਿਆਰਿਓ ਅੱਗ ਮਚਾਉਂਦਾ। ਗੁਰੂ ਦੇ ਪਿਆਰਿਓ ਬੜੀ ਮੁਸ਼ਕਿਲ ਨਾਲ ਅੱਗ ਮਚਾਉਂਦਾ। ਅਤੇ ਗੁਰੂ ਸਾਹਿਬ ਜੀ ਕਹਿੰਦੇ ਆ, ਚੰਦੂ ਤੂੰ ਤਾਂ ਨੇੜੇ ਵੀ ਨਹੀਂ ਆਉਂਦਾ ਅੱਗ ਦੇ, ਕੀ ਗੱਲ ਆ, ਤੂੰ ਨੇੜੇ ਵੀ ਨਹੀਂ ਆਉਂਦਾ ਗਾ। ਫਿਰ ਸਾਧ ਸੰਗਤ ਜੀ ਚੰਦੂ ਨੂੰ ਕਹਿੰਦੇ ਆ ਕਿ ਚੰਦੂ ਥੋੜ੍ਹੀ ਜਿਹੀ ਅੱਗ ਥੋੜ੍ਹੀ ਜਿਹੀ ਤੇਜ਼ ਕਰ, ਚੰਦੂ ਅੱਗ ਥੋੜ੍ਹੀ ਜਿਹੀ ਤੇਜ਼ ਕਰ ਦੇ, ਤੇਰੀ ਰੇਤਾ ਵੀ ਸਾਨੂੰ ਠੰਡੀ ਲੱਗਦੀ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਚੰਦੂ ਤੇਰੀ ਰੇਤਾ ਵੀ ਸਾਨੂੰ ਠੰਡੀ ਲੱਗਦੀ ਆ, ਹਜੇ ਨਜ਼ਾਰਾ ਨਹੀਂ ਆਉਂਦਾ, ਥੋੜ੍ਹੀ ਜਿਹੀ ਅੱਗ ਤੇਜ਼ ਕਰ ਦਿਓ।
ਗੁਰੂ ਪਾਤਸ਼ਾਹ ਜੀ ਨੂੰ ਕਹਿਣ ਲੱਗਾ, ਚੰਦੂ ਮਹਾਰਾਜ, ਇੰਨੀ ਅੱਗ ਮੱਚੀ ਜਾਂਦੀ ਆ, ਮੇਰੇ ਕੋਲੋਂ ਕੋਲੇ ਨਹੀਂ ਹੋਇਆ ਜਾਂਦਾ ਗਾ। ਹੋਰ ਇੱਦੂ ਉੱਤੇ ਅੱਗ ਮਚਾ ਕੇ ਮਹਾਰਾਜ ਤੁਸੀਂ ਕਹਿੰਦੇ ਆ ਮਹਾਰਾਜ ਜੀ ਅੱਗ ਹੋਰ ਤੇਜ਼ ਕਰ ਦਿਓ, ਇਹਦਾ ਕਾਰਨ ਕੀ ਹੈ? ਕਹਿੰਦੇ ਆ ਕਾਰਨ ਸੁਣ ਕੇ ਤੂੰ ਹੈਰਾਨ ਹੋ ਜਾਵੇਂਗਾ ਚੰਦੂ, ਤੂੰ ਕਾਰਨ ਨਾ ਪੁੱਛ, ਅੱਗ ਤੇਜ਼ ਕਰ ਦੇ, ਆਹ ਰੇਤਾ ਤੇਰੀ ਠੰਡੀ ਲੱਗਦੀ ਹੈ, ਥੋੜ੍ਹੀ ਜਿਹੀ ਤੇਜ਼ ਕਰ। ਕਹਿੰਦੇ ਮਹਾਰਾਜ ਕਾਰਨ ਤਾਂ ਦੱਸੋ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ, ਜਦੋਂ ਅਸੀਂ ਹਰਿਮੰਦਰ ਸਾਹਿਬ ਰਹਿੰਦੇ ਸਨ, ਹਰਿਮੰਦਰ ਸਾਹਿਬ ਦੀਆਂ ਸੇਜਾਂ ਦੇ ਉੱਤੇ ਬਹਿੰਦੇ ਸਨ, ਅਕਾਲ ਪੁਰਖ ਸਾਨੂੰ ਦੋ ਵਾਰੀ ਦਰਸ਼ਨ ਦਿੰਦੇ ਹੁੰਦੇ ਸਨ, ਇੱਕ ਅੰਮ੍ਰਿਤ ਵੇਲੇ, ਇੱਕ ਸ਼ਾਮ ਦੇ ਟਾਈਮ ਦੇ ਉੱਤੇ। ਸਾਧ ਸੰਗਤ ਜੀ ਦੋ ਵਾਰੀ ਸਾਨੂੰ ਦਰਸ਼ਨ ਦਿੰਦੇ ਸੀਗੇ। ਪਰ ਚੰਦੂ, ਓਏ ਚੰਦੂ, ਤੂੰ ਕੀ ਜਾਣਦਾ, ਜਦੋਂ ਦਾ ਤੂੰ ਸਾਨੂੰ ਤੱਤੀ ਤਵੀ ਦੇ ਉੱਤੇ ਬਿਠਾਇਆ, ਅਕਾਲ ਪੁਰਖ ਸਾਨੂੰ ਆਪਣੀ ਬੁੱਕਲ ਵਿੱਚ ਲਈ ਬੈਠੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਫਿਰ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਹ ਜਿਹੜੀ ਤੂੰ ਰੇਤਾ ਪਾਈ ਆ ਨਾ ਉੱਤੇ, ਸਾਧ ਸੰਗਤ ਜੀ, ਇਹ ਤੁਹਾਨੂੰ ਮਾਫ ਕਰਨਾ ਚੰਦੂ, ਤੈਨੂੰ ਦਿਸਦਾ ਹੋਊਗਾ ਕਿ ਮੈਂ ਰੇਤਾ ਪਾਈ ਜਾਂਦਾ। ਚੰਦੂ, ਜੇ ਤੈਨੂੰ ਰੱਬ ਅੱਖਾਂ ਦੇਵੇ, ਇਹ ਰੇਤਾ ਨਹੀਂ ਪਾਉਂਦਾ ਗਾ। ਸਾਡੇ ਉੱਤੇ ਤਾਂ ਅਕਾਲ ਪੁਰਖ ਫੁੱਲਾਂ ਦੀ ਵਰਖਾ ਕਰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੇਰਾ ਰੇਤ ਵੀ ਸਾਨੂੰ ਕੁਛ ਨਹੀਂ ਕਰ ਸਕਦਾ, ਤੇਰੀ ਤਵੀ ਵੀ ਸਾਨੂੰ ਕੁਛ ਨਹੀਂ ਕਰ ਸਕਦੀ। ਸਾਧ ਸੰਗਤ ਜੀ, ਚੰਦੂ ਦੀ ਕੋਈ ਵੱਸ ਨਾ ਜਾਵੇ। ਸਾਧ ਸੰਗਤ ਜੀ, ਚੰਦੂ ਹੈਰਾਨ ਪਰੇਸ਼ਾਨ ਹੋ ਗਿਆ, ਵੱਸ ਨਾ ਚੱਲੇ। ਸਾਧ ਸੰਗਤ ਜੀ, ਇਸ ਤਰ੍ਹਾਂ ਕਰਕੇ ਗੁਰੂ ਦੇ ਪਿਆਰਿਓ, ਆਪਾਂ ਗੁਰਬਾਣੀ ਦੇ ਨਾਲ ਜੁੜ ਚੱਲੀਏ। ਵੇਖੋ ਗੁਰੂ ਦੇ ਪਿਆਰਿਓ, ਜੋ ਵੀ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਦੇ ਪਹਿਲੇ ਅੰਗ ਤੋਂ ਲੈ ਕੇ, ਇੱਕ ਓੰਕਾਰ ਤੋਂ ਲੈ ਕੇ ਸਾਧ ਸੰਗਤ ਜੀ ਸਭੈ ਪੁੱਤਰ ਰਾਜਨ ਕੇ 18 10 20, ਸਾਧ ਸੰਗਤ ਜੀ 1430 ਅੰਗਾਂ ਦੇ ਵਿੱਚ ਸਾਧ ਸੰਗਤ ਜੀ ਜਿੱਥੇ ਵੀ ਗੁਰੂ ਪਾਤਸ਼ਾਹ ਜੀ, ਸਾਡੇ ਗੁਰੂ ਪਾਤਸ਼ਾਹ ਜੀ ਨੇ ਮੋਹਰਾਂ ਲਾਈਆਂ, ਇਹੋ ਹੀ ਗੱਲ ਕਹੀ ਆ ਕਿ ਭਾਈ ਜੇ ਤੂੰ ਸੁਖੀ ਹੋਣਾ ਤੇ ਤੂੰ ਭਾਈ ਸ਼ਬਦ ਦੀ ਵਿਚਾਰ ਕਰਿਆ ਕਰ, ਤੂੰ ਸ਼ਬਦ ਨਾਲ ਜੁੜ ਜਾ, ਤੂੰ ਸਰੀਰਾਂ ਨੂੰ ਛੱਡ ਦੇ, ਤੂੰ ਸ਼ਬਦ ਨਾਲ ਜੁੜ ਜਾ। ਫਿਰ ਕਹਿੰਦੇ ਆ ਜੀ ਅਸੀਂ ਦੁਖੀ ਬਹੁਤ ਹਾਂ, ਤੈਨੂੰ ਕਿਤੇ ਜਾਣ ਦੀ ਲੋੜ ਨਹੀਂ। ਹਾਂ ਠੀਕ ਹੈ, ਜਿੱਥੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਸਾਧ ਸੰਗਤ ਜੀ ਜਿਨ੍ਹਾਂ ਨੇ ਚਰਨ ਪਾਏ ਆ, ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਨੇ ਚਰਨ ਪਾਏ ਆ, ਗੁਰੂ ਗੋਬਿੰਦ ਸਿੰਘ ਜੀ ਨੇ ਚਰਨ ਪਾਏ, ਸਾਡੇ ਗੁਰੂਆਂ ਨੇ ਚਰਨ ਪਾਏ, ਜਾਣਾ ਚਾਹੀਦਾ। ਪਰ ਸਾਧ ਸੰਗਤ ਜੀ ਇਸ ਕਰਕੇ ਨਹੀਂ ਜਾਣਾ ਚਾਹੀਦਾ ਗਾ ਵੀ ਅਸੀਂ ਭਗਤੀ ਕਰਾਂਗੇ ਭਗਤੀ ਹੋਊਗੀ, ਨਹੀਂ। ਇਸ ਕਰਕੇ ਤਾਂ ਗੁਰੂ ਸਾਹਿਬ ਜੀ ਕਹਿੰਦੇ ਭਾਈ ਹਿਰਦੇ ਨਾਮ ਵਸਾਇਓ, ਘਰ ਬੈਠੇ ਹੀ ਗੁਰੂ ਧਿਆਇਓ। ਆਪਣੇ ਹਿਰਦੇ ਦੇ ਨਾਲ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਦਾ ਨਾਮ ਧਿਆਇਆ ਕਰੋ। ਜਿਵੇਂ ਤੁਸੀਂ ਪਿਛਲੇ ਦੀਵਾਨ ਦੇ ਵਿੱਚ ਸਾਧ ਸੰਗਤ ਜੀ ਗੁਰੂ ਅਮਰਦਾਸ ਜੀ ਦੀਆਂ ਸਾਧ ਸੰਗਤ ਜੀ ਬਖਸ਼ਾਂ ਲਈਆਂ ਹਨ। ਸਾਧ ਸੰਗਤ ਜੀ ਘਰ ਹੀ ਸੌਦਾ ਪਾਈਐ। ਸਾਧ ਸੰਗਤ ਜੀ ਇਸ ਤਰ੍ਹਾਂ ਕਰਕੇ ਸ਼ਬਦ ਦੀ ਗਾਇਨ ਕੀਤੀ ਸੀ, ਬਹੁਤ ਪਿਆਰ ਦਿੱਤਾ ਤੁਸੀਂ ਸਾਧ ਸੰਗਤ ਜੀ। ਇਸ ਦੁਨੀਆ ਤੋਂ ਆਪਾਂ ਕੀ ਲੈ ਜਾਣਾ ਸਾਧ ਸੰਗਤ ਜੀ, ਕੀ ਲੈ ਜਾਣਾ? ਸਾਨੂੰ ਤਾਂ ਬਾਬਾ ਜੀ ਸੀਨ ਵਿਖਾਉਂਦੇ ਆ ਸਾਧ ਸੰਗਤ ਜੀ, ਅਸੀਂ ਤਾਂ ਬਹੁਤ ਸੀਨ ਦੇਖਦੇ ਹਾਂ। ਸਾਧ ਸੰਗਤ ਜੀ, ਇੱਕ ਸਾਡੀ ਭੈਣ ਰਾਜਸਥਾਨ ਦੀ ਹੈ ਸਾਧ ਸੰਗਤ ਜੀ। ਉਹ ਸਾਧ ਸੰਗਤ ਜੀ ਕਦੇ ਬਹੁਤ ਵਾਰੀ ਅਸੀਂ ਸਾਧ ਸੰਗਤ ਜ਼ਿਕਰ ਕੀਤਾ ਆਸਣ ਦੇ ਉੱਤੇ ਗੁਰੂ ਦੇ ਪਿਆਰਿਓ। ਉਸ ਭੈਣ ਨੇ ਸਾਧ ਸੰਗਤ ਜੀ ਇੱਧਰ ਗੁਰੂ ਪਾਤਸ਼ਾਹ ਬਖਸ਼ਿਸ਼ਾਂ ਕਰਦੇ ਨੇ 30-35 ਜਗ੍ਹਾ 'ਤੇ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਕੋਈ ਵੀ ਦੀਵਾਨ ਹੋਵੇ, ਉਸ ਭੈਣ ਨੇ 30-35 ਜਗ੍ਹਾ 'ਤੇ ਸਾਧ ਸੰਗਤ ਜੀ ਪਹੁੰਚਾਉਣਾ ਹੀ ਪਹੁੰਚਾਉਣਾ ਹੈ। ਸਾਧ ਸੰਗਤ ਜੀ, ਉਹ ਵੀ ਇੱਕ ਸੇਵਾ ਸਾਧ ਸੰਗਤ ਜੀ। ਉਹ ਵੀ ਸਾਧ ਸੰਗਤ ਜੀ ਕਿਸੇ ਟੁੱਟੇ ਹੋਏ ਨੂੰ ਸਾਧ ਸੰਗਤ ਜੀ ਕੋਈ ਇਹ ਵੀਡੀਓ ਸੁਣ ਲਵੇ, ਦੀਵਾਨ ਸੁਣ ਲਵੇ, ਉਹ ਵੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜ ਜਾਵੇ ਸਾਧ ਸੰਗਤ ਜੀ, ਉਹ ਵੀ ਧੰਨਤਾ ਦੇ ਯੋਗ ਹੈ। ਉਸ ਭੈਣ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ ਸਾਧ ਸੰਗਤ ਜੀ। ਅਸੀਂ ਥੋੜ੍ਹਾ ਜਿਹਾ ਉਹਨਾਂ ਦਾ ਨਾਮ ਸਾਧ ਸੰਗਤ ਜੀ ਵਿਸਰ ਜਾਂਦਾ ਗੁਰੂ ਦੇ ਪਿਆਰਿਓ। ਜਦੋਂ ਵੀ ਸਾਧ ਸੰਗਤ ਜੀ ਅਸੀਂ ਕੋਈ ਵੀ ਦੀਵਾਨ ਅਪਲੋਡ ਕਰਦੇ ਹਾਂ ਸਾਧ ਸੰਗਤ ਜੀ, ਅਤੇ ਉਸ ਭੈਣ ਨੇ ਸਾਧ ਸੰਗਤ ਜੀ ਪਹਿਲੇ ਨੰਬਰ 'ਤੇ ਉਹਨੂੰ ਪਤਾ ਲੱਗ ਜੇ ਸਾਧ ਸੰਗਤ ਜੀ। ਉਹਨੇ ਤਾਂ ਸਾਧ ਸੰਗਤ ਜੀ ਦੇਖਣਾ ਹੀ ਦੇਖਣਾ, ਪਰ ਅੱਗੇ ਵੀ ਉਹਨੇ ਸਾਧ ਸੰਗਤ ਜੀ ਬਹੁਤ ਦੁਨੀਆ ਦਾ ਭਲਾ ਕਰਨਾ ਸਾਧ ਸੰਗਤ ਜੀ। ਅਸੀਂ ਤਾਂ ਸਾਧ ਸੰਗਤ ਜੀ ਬਾਈਕਾਟ ਕਰ ਦਿੰਦੇ ਹਾਂ, ਕੋਈ ਘੰਟੀ ਵਾਲਾ ਬਟਨ ਬੰਦ ਕਰ ਦਿੰਦਾ, ਸਾਨੂੰ ਨਹੀਂ ਜੀ ਇਹੋ ਜਿਹੇ ਕੰਮ ਚਾਹੀਦੇ ਸਾਧ ਸੰਗਤ ਜੀ। ਇਸ ਤਰ੍ਹਾਂ ਕਰਕੇ ਗੁਰੂ ਦੇ ਪਿਆਰਿਓ, ਬਸ ਗੁਰੂ ਦੇ ਪਿਆਰਿਓ ਦਾ ਪ੍ਰੇਮ ਦੀਆਂ ਗੱਲਾਂ ਆ। ਜਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਅਸੀਂ ਸਾਧ ਸੰਗਤ ਜੀ ਇਹੋ ਜਿਹਾ ਕੰਮ ਵੇਖ ਕੇ ਗੁਰੂ ਵਾਲੇ ਪਾਸੇ ਜੁੜਦੇ ਨਹੀਂ। ਲਿਆ ਸਾਨੂੰ ਦਿਖਾਓ ਵੀ ਤੁਹਾਡਾ ਗੁਰੂ ਕਿੱਥੇ ਹੈ, ਐਵੇਂ ਤੁਸੀਂ ਮਾਰੀ ਜਾਂਦੇ ਆ, ਮੈਨੂੰ ਦਰਸ਼ਨ ਹੋ ਗਏ, ਮੈਨੂੰ ਦਰਸ਼ਨ ਹੋ ਗਏ। ਆਏਂ ਨਹੀਂ ਦਰਸ਼ਨ ਹੋਣੇਗੇ। ਤੂੰ ਤਾਂ ਸ਼ਬਦ ਨੂੰ ਡਿਲੀਟ ਕਰ ਦੇਣਾ ਉਸੇ ਟਾਈਮ ਹੀ, ਤੂੰ ਤਾਂ ਆਪਸ਼ਨ ਹੀ ਬੰਦ ਕਰ ਦੇਣਾ ਵੀ ਸਾਨੂੰ ਕੋਈ ਪਤਾ ਹੀ ਨਾ ਲੱਗੇ ਵੀ ਕਿਹੜੀ ਹੁਣ ਇਹ ਬਾਬਾ ਜੀ ਨੇ ਜਾਂ ਦੀਵਾਨ ਭੇਜਿਆ ਜਾਂ ਨਹੀਂ ਭੇਜਿਆ। ਉਹਨਾਂ ਨੂੰ ਪੁੱਛ ਕੇ ਵੇਖੋ ਜਿਹੜੇ ਸਾਧ ਸੰਗਤ ਜੀ ਸ਼ੇਅਰ ਕਰਦੇ, ਗਾਂਹ ਦੀ ਗਾਂਹ ਭਲਾ ਕਰਦੇ ਆ, ਉਹਨਾਂ ਦੇ ਸਾਧ ਸੰਗਤ ਜੀ ਦਿਲਾਂ ਦੇ ਵਿੱਚ ਮੈਂ ਆਪਣੇ ਵੱਲੋਂ ਕਹਿਣਾ ਕਿ ਬਾਬਾ ਦੀਪ ਸਿੰਘ ਜੀ ਦਾ ਨਿਵਾਸ ਆ। ਸਾਧ ਸੰਗਤ ਜੀ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੈ, ਗੁਰੂ ਰਾਮਦਾਸ ਜੀ ਦੀ ਕਿਰਪਾ ਹੈ, ਉਹਨਾਂ 'ਤੇ ਦਸਾਂ ਪਾਤਸ਼ਾਹੀਆਂ ਦੀ ਕਿਰਪਾ ਹੈ। ਇਹ ਬਿਨਾਂ ਕਿਰਪਾ ਤੋਂ ਸਾਧ ਸੰਗਤ ਜੀ ਕੋਈ ਵੀ ਦੀਵਾਨ ਅੱਗੇ ਸ਼ੇਅਰ ਨਹੀਂ ਕਰਦਾ ਗਾ। ਜਿਨ੍ਹਾਂ ਦੇ ਉੱਤੇ ਉਸੇ ਮਾਲਕ ਦਾ ਸਾਧ ਸੰਗਤ ਜੀ ਹੱਥ ਧਰਿਆ ਹੈ, ਸਾਧ ਸੰਗਤ ਜੀ ਉਹੀ ਅੱਗੇ ਸ਼ੇਅਰ ਕਰਦੇ ਆ, ਉਹੀ ਸਾਧ ਸੰਗਤ ਜੀ ਗੁਰੂ ਨਾਲ ਜੋੜਨ ਵਾਲੇ ਬਣਦੇ ਗੁਰੂ ਦੇ ਪਿਆਰਿਓ। ਅਤੇ ਹੋਰ ਸਾਧ ਸੰਗਤ ਜੀ ਅਸੀਂ ਖੁਸ਼ੀ ਦੀ ਗੱਲ ਦੱਸੀਏ ਸਾਧ ਸੰਗਤ ਜੀ, ਕੋਈ ਸਮਾਂ ਪਿਆ ਅਸੀਂ ਉਸ ਭੈਣ ਨੂੰ ਪ੍ਰੇਰਨਾ ਕਰਦੇ ਹਾਂ, ਅਸੀਂ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਉਹ ਭੈਣ ਜੇ ਇੰਨਾ ਪਿਆਰ ਕਰਦੀ ਹੈ ਸਾਧ ਸੰਗਤ ਜੀ ਰਾਜਸਥਾਨ ਵਾਲੀ, ਅਤੇ ਸਾਧ ਸੰਗਤ ਜੀ ਮਾਲਕ ਇਹੋ ਜਿਹੀ ਕਿਰਪਾ ਕਰੇ, ਬਾਬਾ ਦੀਪ ਸਿੰਘ ਜੀ ਇਹੋ ਜਿਹੀ ਕਿਰਪਾ ਕਰੇ, ਆਪਾਂ ਰਾਜਸਥਾਨ ਦੇ ਵਿੱਚ ਉਸ ਭੈਣ ਦੇ ਸੰਯੋਗ ਨਾਲ ਸਾਧ ਸੰਗਤ ਜੀ ਦੀਵਾਨ ਉਲੀਕਾਂਗੇ ਗੁਰੂ ਦੇ ਪਿਆਰਿਓ। ਅਤੇ ਉਹ ਭੈਣ ਸਾਧ ਸੰਗਤ ਜੀ ਬਹੁਤ ਕਰਮਾਂ ਵਾਲੀ ਆ, ਜਿਹਦੇ ਉੱਤੇ ਮਾਲਕ ਦੀ ਬਖਸ਼ਿਸ਼ ਹੈ। ਮੈਂ ਸਾਧ ਸੰਗਤ ਜੀ ਪਹਿਲੇ ਦਿਨ ਤੋਂ ਹੀ ਜਿਵੇਂ ਆਪ ਜੀ ਸੁਣਦੇ ਆ ਭਾਈ ਸਰਬਜੀਤ ਸਿੰਘ ਜੀ ਧੁੰਦਾ ਜੀ, ਸਾਧ ਸੰਗਤ ਜੀ ਉਹ ਕਿਸੇ ਬੰਦੇ ਦੀ ਵਡਿਆਈ ਨਹੀਂ ਕਰਦੇ ਗੇ, ਮੈਨੂੰ ਬਹੁਤ ਚੰਗੇ ਲੱਗਦੇ ਸਾਧ ਸੰਗਤ ਜੀ। ਕਿਸੇ ਅੱਜ ਕੱਲ੍ਹ ਦੇ ਬਣਾਉਟੀ ਬਾਬੇ ਦੇ ਦੇਹੀਆਂ ਦੀ ਬਹੁਤ ਸਾਧ ਸੰਗਤ ਜੀ ਬਿਲਕੁਲ ਵੀ ਸਾਧ ਸੰਗਤ ਜੀ, ਕੋਈ ਵਡਿਆਈ ਨਹੀਂ ਕਰਦੇ ਗੇ। ਐਵੇਂ ਮੈਂ ਸਾਧ ਸੰਗਤ ਜੀ ਕਿਸੇ ਬੰਦੇ ਦੀ ਵਡਿਆਈ ਨਹੀਂ ਕਰਦਾ ਗਾ। ਸਾਧ ਸੰਗਤ ਜੀ, ਮੈਂ ਉਸ ਭੈਣ ਦੀ ਤਾਂ ਵਡਿਆਈ ਕਰਦਾ ਸਾਧ ਸੰਗਤ ਜੀ, ਉਹਦੇ ਉੱਤੇ ਖੰਡੇ ਵਾਲੇ ਦੀ ਕਿਰਪਾ ਹੈ। ਸਾਧ ਸੰਗਤ ਜੀ, ਤੁਸੀਂ ਦੇਖਿਓ ਸਾਧ ਸੰਗਤ ਜੀ, ਥੋੜ੍ਹਾ ਸਮਾਂ ਪੈਂਦਾ ਬਸ। ਮਹਾਰਾਜ ਹੁਣ ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਅਰਦਾਸ ਬੇਨਤੀ ਕਰਦੇ ਹਾਂ ਕਿ ਥੋੜ੍ਹੇ ਚਿਰ ਦੇ ਵਿੱਚ, ਕੋਈ ਹਫ਼ਤੇ 15 ਦਿਨਾਂ ਦੇ ਵਿੱਚ ਹੀ ਸਾਧ ਸੰਗਤ ਜੀ ਰਾਜਸਥਾਨ ਦੇ ਵਿੱਚ ਵੀ ਉਸ ਭੈਣ ਵੱਲੋਂ ਰੌਣਕਾਂ ਲਵਾਈਆਂ ਜਾਣਗੀਆਂ। ਸਾਧ ਸੰਗਤ ਜੀ, ਇਹ ਮਾਲਕ ਹੀ ਸੱਚੇ ਪਾਤਸ਼ਾਹ ਜੀ ਪ੍ਰੇਰਨਾ ਕਰਦੇ ਨੇ, ਉਹਨਾਂ ਨੇ ਆਪ ਹੀ ਬਖਸ਼ਿਸ਼ਾਂ ਕਰਨੀਆਂ। ਸਾਧ ਸੰਗਤ ਜੀ, ਉਹ ਭੈਣ ਦੀ ਲੰਬੀ ਉਮਰ ਹੋਵੇ। ਸਾਧ ਸੰਗਤ ਜੀ, ਆਓ ਗੁਰੂ ਦੇ ਪਿਆਰਿਓ, ਸਮਾਂ ਕਾਫੀ ਹੋ ਗਿਆ ਸਾਧ ਸੰਗਤ ਜੀ, ਤੇ ਹੁਣ ਆਪਾਂ ਸਮਾਪਤੀ ਕਰੀਏ। ਸਾਧ ਸੰਗਤ ਜੀ, ਇਹ ਸ਼ਬਦ ਨੂੰ ਸਾਧ ਸੰਗਤ ਜੀ ਜਦੋਂ ਅੱਗੇ ਤੁਸੀਂ ਪਹੁੰਚਾਉਂਦੇ ਹੁੰਦੇ ਆ, ਉਹਨਾਂ ਨੂੰ ਵੀ ਕਹਿ ਦਿਆ ਕਰੋ, ਭਾਈ ਤੂੰ ਵੀ ਆਪਦੇ ਪੁੰਨ ਬਣਾਈ, ਤੂੰ ਵੀ ਗਾਂਹ ਸ਼ੇਅਰ ਕਰ ਲੱਗਾ ਅੱਗੇ, ਫਿਰ ਤੂੰ ਵੀ ਕਹਿ ਦੀ ਭਾਈ ਵੀ ਇਹ ਗਾਂਹ ਦੀ ਗਾਂਹ ਪਹੁੰਚਾਉਣਾ, ਤੁਸੀਂ ਵੀ ਪੁੰਨ ਬਣਾਉਣੇ ਆ। ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਦਾਸ ਨੂੰ ਅਸੀਸ ਦੇਣੀ ਕਿ ਜਿੰਨਾ ਚਿਰ ਵੀ ਰਹੀਏ ਤੁਹਾਡੇ ਜੋੜੇ ਝਾੜਦੇ ਰਹੀਏ। ਸਾਧ ਸੰਗਤ ਜੀ, ਸਾਨੂੰ ਲੰਬੀ ਉਮਰ ਦੀ ਅਸੀਸ ਨਾ ਦੇਣੀ। ਸਾਧ ਸੰਗਤ ਜੀ, ਸਾਡੇ ਵਾਸਤੇ ਵੀ ਦੁਆ ਕਰਨੀ। ਇੱਥੋਂ ਕੀ ਕੁਛ ਲੈ ਜਾਣਾ ਸਾਧ ਸੰਗਤ ਜੀ, ਕੁਝ ਲੈ ਜਾਣਾ? ਸਾਧ ਸੰਗਤ ਜੀ, ਜਦੋਂ ਉਹ ਭੈਣ ਦਾ ਕਮੈਂਟ ਆਉਂਦਾ ਸਾਨੂੰ ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਜਦੋਂ ਵੀ ਉਹਦਾ ਕਮੈਂਟ ਆਉਂਦਾ ਸਾਧ ਸੰਗਤ ਜੀ, ਕਮੈਂਟ ਆਉਣ ਦੀ ਦੇਰ ਆ ਗੁਰੂ ਦੇ ਪਿਆਰਿਓ, ਉਸ ਭੈਣ ਦਾ ਚਿਹਰਾ ਸਾਡੇ ਸਾਹਮਣੇ ਆ ਜਾਂਦਾ। ਭਾਵ ਕਿ ਹਾਲਤ ਅਸੀਂ ਸਾਧ ਜੀ ਉਹਦੇ ਮੁਲਾਕਾਤ ਨਹੀਂ ਹੋਏਗੀ, ਦੇਖਿਆ ਨੀਗਾ, ਪਰ ਜਦੋਂ ਉਹਨਾਂ ਦਾ ਕਮੈਂਟ ਆ ਜਾਂਦਾ ਸਾਧ ਸੰਗਤ ਜੀ, ਉਹਨਾਂ ਦਾ ਚਿਹਰਾ ਸਾਡੇ ਸਾਹਮਣੇ ਆ ਜਾਂਦਾ। ਗੁਰੂ ਦੇ ਪਿਆਰਿਓ, ਇਕੱਲਾ ਚਿਹਰਾ ਹੀ ਨਹੀਂ ਸਾਹਮਣੇ ਆਉਂਦਾ ਗੁਰੂ ਦੇ ਪਿਆਰਿਓ, ਹਜ਼ਾਰਾਂ ਲੱਖਾਂ ਦੀ ਸਾਧ ਸੰਗਤ ਜੀ ਇਕੱਠ ਦੇ ਵਿੱਚ ਉਹ ਭੈਣ ਸਾਧ ਸੰਗਤ ਜੀ ਦਿਖਾਈ ਦਿੰਦੀ ਹੈ। ਇਹ ਦਿਖਾਈ ਦਿੰਦੀ ਸਾਧ ਸੰਗਤ ਜੀ ਕਿ ਜਿਵੇਂ ਬਾਬਾ ਦੀਪ ਸਿੰਘ ਜੀ ਦੇ ਰਾਜਸਥਾਨ ਦੇ ਵਿੱਚ ਸਾਧ ਸੰਗਤ ਜੀ ਉਹਨਾਂ ਦੇ ਸੰਯੋਗ ਨਾਲ ਦੀਵਾਨ ਸਜਾਏ ਹੋਣ ਤੇ ਲੱਖਾਂ ਹੀ ਸੰਗਤ ਸਾਧ ਸੰਗਤ ਜੀ ਉੱਥੇ ਗੁਰੂ ਦੇ ਪਿਆਰਿਓ ਇਕੱਠ ਹੈ। ਤੇ ਸਾਧ ਸੰਗਤ ਜੀ ਸਾਡੇ ਸਾਹਮਣੇ ਉਹ ਰੂਹ ਫਿਰਦੀ ਹੈ, ਜਿਸ ਤਰ੍ਹਾਂ ਅਸੀਂ ਉਹ ਇਕੱਠ ਦੇ ਵਿੱਚ ਦੀ ਜਾਂਦੇ ਹਾਂ, ਉਹ ਭੈਣ ਦੀਆਂ ਵੀ ਜੈ ਜੈਕਾਰਾ ਕਰਦੀ ਸੰਗਤ ਸਾਧ ਸੰਗਤ ਜੀ, ਸਾਰੀ ਸੰਗਤ ਸਾਧ ਸੰਗਤ ਜੀ ਉਹਨਾਂ ਨੂੰ ਵਧਾਈਆਂ ਦਿੰਦੀ ਹੈ। ਇਹ ਸੀਨ ਅਸੀਂ ਤੱਕਦੇ ਹਾਂ ਗੁਰੂ ਦੇ ਪਿਆਰਿਓ। ਮਾਲਕ ਕਿਰਪਾ ਕਰੇ, ਆਈਂ ਪਿਆਰ ਬਣਾਈ ਜਾਵੇ। ਇੱਥੇ ਇੱਕ ਪਲ ਦਾ ਵੀ ਪਤਾ ਨਹੀਂ ਸਾਧ ਸੰਗਤ ਜੀ ਕਿ ਅੱਜ ਹੈਗੇ ਆ, ਕੱਲ੍ਹ ਨੂੰ ਪਤਾ ਨਹੀਂ ਸਾਧ ਸੰਗਤ ਜੀ ਹੋਣਾ ਕਿ ਨਹੀਂ ਹੋਣਾ, ਪਰ ਇੱਕ ਪਲ ਤਾਂ ਸਾਧ ਸੰਗਤ ਜੀ ਬਹੁਤ ਛੋਟਾ ਹੁੰਦਾ। ਸਾਹ ਆ ਗਿਆ ਤੇ ਸਾਧ ਸੰਗਤ ਜੀ ਬੰਦੇ ਆ ਸਾਧ ਸੰਗਤ ਜੀ, ਜੇ ਦੂਜਾ ਸਾਹ ਨਾ ਆਇਆ ਤਾਂ ਸਾਧ ਸੰਗਤ ਜੀ ਮਿਰਤੂ ਹੈ। ਇਸ ਸ਼ਬਦ ਨੂੰ ਸਾਧ ਸੰਗਤ ਜੀ, ਗੁਰੂ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਓ। ਇਹ ਸਾਧ ਸੰਗਤ ਜੀ ਰਤਨਾਂ ਦੇ ਵਾਂਗ ਸਾਧ ਸੰਗਤ ਜੀ ਸ਼ਬਦ ਹੈ। ਇਹਨਾਂ ਨੂੰ ਜ਼ਰੂਰ ਸਾਧ ਸੰਗਤ ਜੀ ਕੋਈ ਮਹੀਨਾ 10 ਦਿਨ ਜ਼ਰੂਰ ਸਰਵਣ ਕਰਿਆ ਕਰੋ ਸਾਧ ਸੰਗਤ ਜੀ। ਜੇ ਤੁਹਾਨੂੰ ਪੜ੍ਹਨਾ ਨਹੀਂ ਆਉਂਦਾ ਤਾਂ ਜ਼ਰੂਰ ਸਾਧ ਸੰਗਤ ਜੀ ਸੁਣਿਆ ਜ਼ਰੂਰ ਕਰੋ। ਇਸ ਕਰਕੇ ਗੁਰੂ ਦੇ ਪਿਆਰਿਓ ਧੰਨਵਾਦ ਕਰਦੇ ਹਾਂ ਸਾਧ ਸੰਗਤ ਜੀ, ਗੁਰੂ ਦੇ ਪਿਆਰੇ ਇੱਥੋਂ ਦੀਆਂ ਸੰਗਤਾਂ ਦੇ ਸਾਧ ਸੰਗਤ ਜੀ, ਪੱਛਮ ਬਿਹਾਰ ਵਾਲਿਓ ਆਪ ਜੀ ਦਾ ਧੰਨਵਾਦ, ਗੁਰੂ ਗ੍ਰੰਥ ਸਾਹਿਬ ਦਾ ਧੰਨਵਾਦ, ਖੰਡੇ ਵਾਲੀ ਸਰਕਾਰ ਦਾ ਧੰਨਵਾਦ, ਸੰਗਤਾਂ ਦਾ ਧੰਨਵਾਦ, ਸਾਧ ਸੰਗਤ ਜੀ ਇੱਥੋਂ ਦੇ ਪ੍ਰਬੰਧਕਾਂ ਦਾ ਧੰਨਵਾਦ। ਤੋ ਸਾਧ ਸੰਗਤ ਜੀ ਇੱਥੇ ਹੀ ਸਮਾਪਤੀ ਕਰੀਏ ਗੁਰੂ ਦੇ ਪਿਆਰਿਓ। ਸਾਰੀਆਂ ਸੰਗਤਾਂ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।